ਦੋਸਤੋ, ਡੇਰਾ ਸੱਚਾ ਸੌਦਾ ਸਿਰਸਾ ਦਾ ਮੁਖੀ ਗੁਰਮੀਤ ਰਾਮ ਰਹੀਮ, ਜੋ ਆਪਣੇ ਹੀ ਡੇਰੇ ਵਿੱਚ ਰਹਿੰਦੀਆਂ ਸਾਧਵੀਆਂ ਦੇ ਬਲਾਤਕਾਰ ਦੇ ਮਾਮਲੇ ਵਿੱਚ ਜੇਲ੍ਹ ਕੱਟ ਰਿਹਾ ਹੈ। ਸ਼ਾਇਦ ਤੁਸੀਂ ਨਾ ਜਾਣਦੇ ਹੋਵੋ, ਪਰ ਰਾਮ ਰਹੀਮ ਤੇ ਇਹ ਕਾਰਵਾਈ ਇੰਨੀ ਸੌਖੀ ਨਹੀਂ ਸੀ ਹੋਈ। ਬਲਾਤਕਾਰ ਪੀੜਤ ਲੜਕੀਆਂ ਵੱਲੋਂ ਅੱਜ ਤੋਂ ਕਰੀਬ 20 ਸਾਲ ਪਹਿਲਾਂ ਉਸ ਵਕਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਗੁਪਤ ਚਿੱਠੀਆਂ ਲਿਖੀਆਂ ਗਈਆਂ ਸਨ। ਉਹਨਾਂ ਚਿੱਠੀਆਂ ਦੀ ਗੰਭੀਰਤਾ ਨੂੰ ਸਮਝਦੇ ਹੋਏ ਬਾਅਦ ਵਿੱਚ ਸਰਕਾਰ ਨੇ ਜਾਂਚ ਕੀਤੀ ਤੇ ਉਹ ਚਿੱਠੀਆਂ ਪੱਤਰ ਬਿਲਕੁਲ ਸੱਚੇ ਸਾਬਤ ਹੋਏ ਸਨ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਲਾਤਕਾਰ ਪੀੜਤ ਸਾਧਵੀਆਂ ਵੱਲੋਂ ਲਿਖੇ ਪੱਤਰਾਂ ਬਾਰੇ ਜਾਣਕਾਰੀ ਦੇਵਾਂਗੇ ਕਿ ਕੀ ਕੁਝ ਉਹਨਾਂ ਨੇ ਰਾਮ ਰਹੀਮ ਦੇ ਖਿਲਾਫ ਲਿਖਿਆ ਸੀ। ਰਾਮ ਰਹੀਮ ਆਪਣੇ ਡੇਰੇ ਵਿੱਚ ਰਹਿੰਦੀਆਂ ਸਾਧਵੀਆਂ ਦੇ ਨਾਲ ਕੀ ਕੀ ਜ਼ੁਲਮ ਕਰਦਾ ਸੀ, ਕਿਵੇਂ ਉਹਨਾਂ ਦਾ ਧੱਕੇ ਨਾਲ ਰੇਪ ਕੀਤਾ ਜਾਂਦਾ ਸੀ ਤੇ ਫਿਰ ਕਿਵੇਂ ਉਹਨਾਂ ਪੀੜਤਾਂ ਦੇ ਮੂੰਹ ਬੰਦ ਕਰਵਾਏ ਜਾਂਦੇ ਸਨ। ਜਿਹੜਾ ਵੀ ਕੋਈ ਉਸ ਦੇ ਖਿਲਾਫ ਜਾਂਦਾ ਸੀ, ਉਸ ਦਾ ਕੀ ਹਸ਼ਰ ਹੁੰਦਾ ਸੀ। ਰਾਮ ਰਹੀਮ ਦੀ ਦਰਿੰਦਗੀ ਤੋਂ ਪੀੜਤ ਸਾਧਵੀਆਂ ਦੀ ਗਿਣਤੀ ਹਜ਼ਾਰਾਂ ਵਿੱਚ ਹੈ। ਕੀ ਕੁਝ ਲਿਖਿਆ ਸੀ ਸਾਧਵੀਆਂ ਨੇ ਆਪਣੇ ਨਾਲ ਬੀਤਿਆ ਉਹਨਾਂ ਚਿੱਠੀਆਂ ਵਿੱਚ, ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਪ੍ਰਧਾਨ ਮੰਤਰੀ ਨੂੰ ਲਿਖੀ ਚਿੱਠੀ ਵਿੱਚ ਸਾਧਵੀਆਂ ਵੱਲੋਂ ਵਿਸ਼ਾ ਸੈਂਕੜੇ ਕੁੜੀਆਂ ਦੇ ਬਲਾਤਕਾਰ ਦੀ ਜਾਂਚ ਬਾਰੇ ਲਿਖਿਆ ਗਿਆ ਸੀ। ਅੱਗੇ ਉਹ ਗੁਮਨਾਮ ਸਾਧਵੀ ਲਿਖਦੀ ਹੈ ਕਿ ਸ਼੍ਰੀਮਾਨ ਜੀ, ਮੈਂ punjab ਦੀ ਰਹਿਣ ਵਾਲੀ ਹਾਂ ਤੇ ਡੇਰਾ ਸੱਚਾ ਸੌਦਾ ਸਿਰਸਾ ਵਿੱਚ ਪਿਛਲੇ 5 ਸਾਲਾਂ ਤੋਂ ਬਤੌਰ ਸਾਧਵੀ ਦੇ ਤੌਰ ਤੇ ਸੇਵਾ ਕਰ ਰਹੀ ਹਾਂ। ਸਾਧਵੀ ਅੱਗੇ ਲਿਖਦੀ ਹੈ ਕਿ ਮੇਰੇ ਤੋਂ ਬਿਨਾਂ ਵੀ ਡੇਰੇ ਵਿੱਚ ਸੈਂਕੜੇ ਕੁੜੀਆਂ ਰਹਿੰਦੀਆਂ ਹਨ, ਜਿਹੜੀਆਂ ਹਰ ਰੋਜ਼ ਡੇਰੇ ਵਿੱਚ 19-19 ਘੰਟੇ ਸੇਵਾ ਕਰਦੀਆਂ ਹਨ, ਪਰ ਸਭ ਦਾ ਡੇਰੇ ਵਿੱਚ ਸਰੀਰਕ ਸ਼ੋਸ਼ਣ ਹੁੰਦਾ ਹੈ। ਡੇਰਾ ਮੁਖੀ ਰਾਮ ਰਹੀਮ ਵੱਲੋਂ ਕੁੜੀਆਂ ਨਾਲ ਬਲਾਤਕਾਰ ਕੀਤਾ ਜਾ ਰਿਹਾ ਹੈ। ਮੈਂ ਇੱਕ ਪੜ੍ਹੀ ਲਿਖੀ BA ਪਾਸ ਕੁੜੀ ਸੀ, ਪਰ ਮੇਰੇ ਪੂਰੇ ਪਰਿਵਾਰ ਦੀ ਡੇਰੇ ਵਿੱਚ ਅੰਨ੍ਹੀ ਸ਼ਰਧਾ ਹੈ। ਉਹਨਾਂ ਦੇ ਕਹਿਣ ਤੇ ਹੀ ਮੈਂ ਸਾਧਵੀ ਬਣੀ, ਪਰ ਸਾਧਵੀ ਬਣਨ ਤੋਂ 2 ਸਾਲ ਬਾਅਦ ਇੱਕ ਦਿਨ ਸਾਧਵੀਆਂ ਦੀ ਮੁਖੀ, ਜਿਸ ਦਾ ਨਾਮ ਚਿੱਠੀ ਵਿੱਚ ਗੁਰਜੋਤ ਕੌਰ ਦੱਸਿਆ ਗਿਆ ਸੀ, ਉਹ ਉਸ ਲੜਕੀ ਕੋਲ ਆਈ ਤੇ ਕਹਿਣ ਲੱਗੀ ਕਿ ਗੁਰੂ ਜੀ ਨੇ ਤੁਹਾਨੂੰ ਅੱਜ ਗੁਫਾ ਵਿੱਚ ਬੁਲਾਇਆ ਹੈ। ਇਹ ਸੁਣ ਕੇ ਉਹ ਕੁੜੀ ਬੜੀ ਖੁਸ਼ ਹੋਈ ਕਿ ਅੱਜ ਮੇਰੇ ਪਿਤਾ ਜੀ ਨੇ ਮੈਨੂੰ ਗੁਫਾ ਵਿੱਚ ਬੁਲਾਇਆ। ਕੁੜੀ ਪਹਿਲੀ ਵਾਰ ਗੁਫਾ ਵਿੱਚ ਜਾ ਰਹੀ ਸੀ। ਜਦੋਂ ਉਹ ਕੁੜੀ ਗੁਫਾ ਦੇ ਅੰਦਰ ਗਈ ਤਾਂ ਉਸਨੇ ਦੇਖਿਆ ਕਿ ਡੇਰਾ ਸਾਧ ਅੰਦਰ ਬੈਠਾ ਬੈੱਡ ਤੇ ਟੀਵੀ ਦਾ ਹੱਥ ਵਿੱਚ ਰਿਮੋਟ ਫੜ ਕੇ ਬੈਠਾ ਸੀ। ਪਰ ਜਦੋਂ ਉਹ ਕੁੜੀ ਕੋਲ ਗਈ ਤਾਂ ਸਾਹਮਣੇ ਟੀਵੀ ਤੇ ਅਸ਼ਲੀਲ ਫਿਲਮਾਂ ਚੱਲ ਰਹੀਆਂ ਸਨ। ਬੈੱਡ ਦੇ ਸਿਰਹਾਣੇ ਕੋਲ ਇੱਕ ਰਿਵਾਲਵਰ ਪਿਆ ਸੀ। ਇਹ ਸਭ ਕੁਝ ਵੇਖ ਕੇ ਉਹ ਘਬਰਾ ਗਈ, ਕਿਉਂਕਿ ਪਹਿਲਾਂ ਉਸਨੇ ਕਦੇ ਵੀ ਡੇਰਾ ਸਾਧ ਦੇ ਅਜਿਹੇ ਕਿਰਦਾਰ ਬਾਰੇ ਨਾ ਤਾਂ ਕਦੇ ਸੋਚਿਆ ਸੀ ਤੇ ਨਾ ਹੀ ਕਿਸੇ ਤੋਂ ਸੁਣਿਆ ਸੀ।
ਰਾਮ ਰਹੀਮ ਵੱਲੋਂ ਟੀਵੀ ਬੰਦ ਕਰਕੇ ਉਸ ਲੜਕੀ ਨੂੰ ਆਪਣੇ ਕੋਲ ਬੁਲਾਇਆ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਮੈਂ ਅੱਜ ਤੁਹਾਨੂੰ ਤਾਂ ਬੁਲਾਇਆ ਹੈ ਕਿ ਤੁਸੀਂ ਮੇਰੇ ਦਿਲ ਦੇ ਸਭ ਤੋਂ ਕਰੀਬ ਹੋ। ਜੇ ਤੂੰ ਮੇਰੀ ਸੱਚੀ ਚੇਲੀ ਬਣਨਾ ਹੈ ਤਾਂ ਤੈਨੂੰ ਤਨ ਮਨ ਧਨ ਸਭ ਕੁਝ ਮੈਨੂੰ ਸੌਂਪਣਾ ਪਵੇਗਾ। ਮੈਂ ਹੀ ਤੁਹਾਡਾ ਰੱਬ ਹਾਂ। ਪਰ ਉਹ ਲੜਕੀ ਵੱਲੋਂ ਅੱਗੋਂ ਸਵਾਲ ਕੀਤਾ ਜਾਂਦਾ ਕਿ ਕੀ ਰੱਬ ਵੀ ਅਜਿਹੇ ਕੰਮ ਕਰਦਾ ਹੈ? ਤਾਂ ਰਾਮ ਰਹੀਮ ਜਵਾਬ ਵਿੱਚ ਕਹਿੰਦਾ ਹੈ ਕਿ ਰੱਬ ਵੀ ਅਜਿਹੇ ਕੰਮ ਕਰ ਸਕਦਾ ਹੈ, ਕਿਉਂਕਿ ਜਿਵੇਂ ਸ਼੍ਰੀ ਕ੍ਰਿਸ਼ਨ ਭਗਵਾਨ ਰੱਬ ਸੀ, ਉਸ ਨੇ ਵੀ 360 ਗੋਪੀਆਂ ਰੱਖੀਆਂ ਹੋਈਆਂ ਸਨ ਜਿਨ੍ਹਾਂ ਨਾਲ ਉਹ ਰਾਸ ਲੀਲਾ ਮਨਾਉਂਦਾ ਸੀ, ਤਾਂ ਵੀ ਲੋਕ ਉਸ ਨੂੰ ਰੱਬ ਮੰਨਦੇ ਹਨ। ਇਸੇ ਕਰਕੇ ਮੈਂ ਵੀ ਕੁਝ ਗਲਤ ਨਹੀਂ ਕਰ ਰਿਹਾ। ਦੂਜਾ, ਮੈਂ ਤੈਨੂੰ ਇੱਥੇ ਹੀ ਗੋਲੀ ਮਾਰ ਕੇ ਮਾਰ ਵੀ ਸਕਦਾ ਹਾਂ ਤੇ ਤੇਰੀ ਲਾਸ਼ ਨੂੰ ਵੀ ਇੱਥੇ ਹੀ ਦੱਬ ਦਿੱਤਾ ਜਾਵੇਗਾ। ਤੇਰੇ ਪਰਿਵਾਰ ਵਾਲੇ ਤਾਂ ਮੇਰੇ ਪੱਕੇ ਸ਼ਰਧਾਲੂ ਹਨ। ਤੂੰ ਇਹ ਗੱਲ ਚੰਗੀ ਤਰ੍ਹਾਂ ਜਾਣਦੀ ਹੈ ਕਿ ਤੇਰਾ ਪਰਿਵਾਰ ਕਦੇ ਵੀ ਮੇਰੇ ਵਿਰੁੱਧ ਨਹੀਂ ਜਾ ਸਕਦਾ। ਤੀਜਾ, ਸਰਕਾਰਾਂ ਵਿੱਚ ਵੀ ਮੇਰਾ ਪੂਰਾ ਅਸਰ ਰਸੂਖ ਹੈ। ਹਰਿਆਣਾ, punjab ਦੇ ਮੁੱਖ ਮੰਤਰੀ, ਮੰਤਰੀ, MLA ਆ ਕੇ ਮੈਨੂੰ ਮੱਥਾ ਟੇਕਦੇ ਹਨ ਤੇ ਮੇਰੇ ਪੈਰਾਂ ਵਿੱਚ ਬੈਠਦੇ ਹਨ। ਉਹ ਤਾਂ ਸਗੋਂ ਮੇਰੇ ਕੋਲੋਂ ਮਦਦ ਮੰਗਣ ਆਉਂਦੇ ਹਨ, ਜਿਸ ਕਰਕੇ ਮੇਰੇ ਖਿਲਾਫ ਉਹ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ। ਜੇ ਮੈਂ ਚਾਹਾਂ ਤਾਂ ਤੇਰੇ ਪਰਿਵਾਰ ਨੂੰ ਨੌਕਰੀ ਤੋਂ ਕਢਵਾ ਸਕਦਾ ਹਾਂ ਤੇ ਆਪਣੇ ਸੇਵਾਦਾਰਾਂ ਕੋਲੋਂ ਉਹਨਾਂ ਨੂੰ ਮਰਵਾ ਵੀ ਸਕਦਾ ਹਾਂ। ਡੇਰੇ ਨੂੰ ਹਰ ਰੋਜ਼ 1 ਕਰੋੜ ਤੋਂ ਵੱਧ ਦੀ ਆਮਦਨ ਹੁੰਦੀ ਹੈ, ਜਿਹਦੇ ਨਾਲ ਪੁਲਿਸ, ਲੀਡਰ, ਜੱਜ ਸਭ ਖਰੀਦੇ ਜਾ ਸਕਦੇ ਹਨ। ਚਿੱਠੀ ਲਿਖਣ ਵਾਲੀ ਸਾਧਵੀ ਅਨੁਸਾਰ ਉਸ ਤੋਂ ਬਾਅਦ ਡੇਰਾ ਸਾਧ ਨੇ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਤੇ ਉਸ ਦਿਨ ਤੋਂ ਲੈ ਕੇ ਪਿਛਲੇ 3 ਸਾਲਾਂ ਤੱਕ ਮੇਰੇ ਨਾਲ ਆਹੀ ਕੁਝ ਦਰਿੰਦਗੀ ਹੁੰਦੀ ਰਹੀ। ਹਰ 25-30 ਦਿਨਾਂ ਬਾਅਦ ਉਸ ਦੀ ਵਾਰੀ ਆਉਂਦੀ ਸੀ। ਚਿੱਠੀ ਵਿੱਚ ਸਾਧਵੀ ਨੇ ਲਿਖਿਆ ਕਿ ਮੈਨੂੰ ਇਹ ਵੀ ਪਤਾ ਚੱਲਿਆ ਕਿ ਮੇਰੇ ਤੋਂ ਪਹਿਲਾਂ ਵੀ ਜੋ ਸਾਧਵੀਆਂ ਡੇਰੇ ਵਿੱਚ ਰਹਿੰਦੀਆਂ ਸਨ, ਉਹਨਾਂ ਨਾਲ ਵੀ ਇਹੀ ਦਰਿੰਦਗੀ ਹੁੰਦੀ ਰਹੀ ਸੀ। ਇਹਨਾਂ ਸਾਧਵੀਆਂ ਵਿੱਚੋਂ ਬਹੁਤੀਆਂ ਦੀ ਉਮਰ 35-40 ਸਾਲ ਦੇ ਕਰੀਬ ਸੀ, ਜਿਨ੍ਹਾਂ ਦੀ ਵਿਆਹ ਦੀ ਉਮਰ ਹੁਣ ਲੰਘ ਚੁੱਕੀ ਸੀ। ਉਹਨਾਂ ਸਾਰੀਆਂ ਬਲਾਤਕਾਰ ਪੀੜਤ ਸਾਧਵੀਆਂ ਕੋਲ ਇਸੇ ਹਾਲਾਤ ਵਿੱਚ ਰਹਿਣ ਤੋਂ ਇਲਾਵਾ ਹੋਰ ਕੁਝ ਵੀ ਰਾਹ ਬਾਕੀ ਨਹੀਂ ਸੀ ਬਚਿਆ। ਜ਼ਿਆਦਾਤਰ ਕੁੜੀਆਂ ਪੜ੍ਹੀਆਂ ਲਿਖੀਆਂ ਸਨ, ਜਿਨ੍ਹਾਂ ਕੋਲ BA, MA, BEd ਆਦਿ ਦੀਆਂ ਡਿਗਰੀਆਂ ਸਨ, ਪਰ ਉਹ ਸਾਰੀਆਂ ਡੇਰੇ ਵਿੱਚ ਬੈਠੀਆਂ ਨਰਕ ਭੋਗ ਰਹੀਆਂ ਸਨ, ਸਿਰਫ ਇਸੇ ਕਰਕੇ ਕਿ ਉਹਨਾਂ ਦੇ ਪਰਿਵਾਰਾਂ ਦੀ ਰਾਮ ਰਹੀਮ ਵਿੱਚ ਅੰਨ੍ਹੀ ਸ਼ਰਧਾ ਹੈ। ਸਾਧਵੀ ਅਨੁਸਾਰ ਅਸੀਂ ਡੇਰੇ ਵਿੱਚ ਚਿੱਟੇ ਕੱਪੜੇ ਪਹਿਨਦੀਆਂ ਸਾਂ ਤੇ ਸਿਰ ਤੇ ਪਟਕਾ ਬੰਨ੍ਹ ਕੇ ਰੱਖਦੀਆਂ ਸਾਂ। ਡੇਰੇ ਦੇ ਕਿਸੇ ਵੀ ਮਰਦ ਵੱਲ ਵੇਖਣ ਦਾ ਉਹਨਾਂ ਨੂੰ ਹੁਕਮ ਨਹੀਂ ਸੀ ਹੁੰਦਾ। ਡੇਰਾ ਮੁਖੀ ਦੇ ਆਦੇਸ਼ ਮੁਤਾਬਕ ਉਹ ਕਿਸੇ ਵੀ ਬੰਦੇ ਦੇ ਨਾਲ ਗੱਲਬਾਤ ਕਰਨ ਵੇਲੇ ਉਸ ਤੋਂ 9-10 ਫੁੱਟ ਦੂਰ ਹੋ ਕੇ ਖੜ੍ਹਦੀਆਂ ਸਨ। ਬਾਹਰਲੀ ਦੁਨੀਆ ਨੂੰ ਵੇਖਣ ਵਿੱਚ ਅਸੀਂ ਦੇਵੀਆਂ ਲੱਗਦੀਆਂ ਸਾਂ, ਪਰ ਸਾਡਾ ਹਾਲ ਕੋਠੇ ਦੀਆਂ ਵੇਸਵਾਵਾਂ ਨਾਲੋਂ ਵੀ ਭੈੜਾ ਸੀ। ਮੈਂ ਕਈ ਵਾਰ ਆਪਣੇ ਪਰਿਵਾਰ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਡੇਰੇ ਵਿੱਚ ਕੁਝ ਵੀ ਚੰਗਾ ਨਹੀਂ, ਪਰ ਪਰਿਵਾਰ ਅੱਗੋਂ ਉਸ ਨੂੰ ਹੀ ਡਾਂਟ ਦਿੰਦਾ ਸੀ ਕਿ ਡੇਰੇ ਤੋਂ ਚੰਗੀ ਥਾਂ ਤੈਨੂੰ ਹੋਰ ਕਿਤੇ ਵੀ ਨਹੀਂ ਮਿਲ ਸਕਦੀ, ਕਿਉਂਕਿ ਉੱਥੇ ਤਾਂ ਰੱਬ ਦੀ ਸੰਗਤ ਵਿੱਚ ਤੂੰ ਰਹਿੰਦੀ ਹੈ। ਪਰਿਵਾਰ ਵਾਲੇ ਕਹਿੰਦੇ ਹਨ ਕਿ ਤੂੰ ਡੇਰੇ ਬਾਰੇ ਆਪਣੇ ਮਨ ਵਿੱਚ ਬੁਰੀ ਸੋਚ ਪੈਦਾ ਕਰ ਲਈ ਹੈ, ਇਸੇ ਲਈ ਹੁਣ ਤੈਨੂੰ ਸਤਿਗੁਰ ਦਾ ਜਾਪ ਕਰਨਾ ਚਾਹੀਦਾ ਹੈ। ਅਸੀਂ ਇੱਥੇ ਮਜਬੂਰ ਹਾਂ ਕਿਉਂਕਿ ਸਾਨੂੰ ਡੇਰੇ ਦੇ ਹਰ ਹੁਕਮ ਦੀ ਪਾਲਣਾ ਕਰਨੀ ਪੈਂਦੀ ਹੈ। ਕਿਸੇ ਇੱਕ ਕੁੜੀ ਨੂੰ ਦੂਜੀ ਕੁੜੀ ਨਾਲ ਗੱਲ ਕਰਨ ਦੀ ਵੀ ਆਗਿਆ ਨਹੀਂ। ਡੇਰਾ ਸਾਧ ਦੇ ਆਦੇਸ਼ਾਂ ਮੁਤਾਬਕ ਕੁੜੀਆਂ ਆਪਣੇ ਮਾਂ-ਬਾਪ ਨਾਲ ਵੀ ਟੈਲੀਫੋਨ ਤੇ ਗੱਲ ਨਹੀਂ ਕਰ ਸਕਦੀਆਂ। ਜੇਕਰ ਕੋਈ ਕੁੜੀ ਡੇਰੇ ਦੀ ਅਸਲੀਅਤ ਬਾਰੇ ਗੱਲਬਾਤ ਕਰਦੀ ਵੀ ਹੈ ਤਾਂ ਉਸ ਨੂੰ ਸਜ਼ਾ ਦਿੱਤੀ ਜਾਂਦੀ ਹੈ। ਕੁਝ ਦਿਨ ਪਹਿਲਾਂ ਬਠਿੰਡੇ ਦੀ ਇੱਕ ਕੁੜੀ ਨੇ ਡੇਰਾ ਸਾਧ ਦੀਆਂ ਕਰਤੂਤਾਂ ਬਾਰੇ ਦੱਸ ਦਿੱਤਾ ਤਾਂ ਸਾਰੇ ਸੇਵਾਦਾਰਾਂ ਵੱਲੋਂ ਉਸ ਨਾਲ ਕੁੱਟਮਾਰ ਕੀਤੀ ਗਈ। ਕੁੱਟਮਾਰ ਕਾਰਨ ਉਸ ਦੀ ਰੀੜ੍ਹ ਦੀ ਹੱਡੀ ਵਿੱਚ ਫ੍ਰੈਕਚਰ ਆ ਗਿਆ ਤੇ ਉਹ ਹਾਲੇ ਤੱਕ ਬੈੱਡ ਤੇ ਹੀ ਪਈ ਹੈ। ਉਸ ਕੁੜੀ ਦਾ ਬਾਪ ਡਰ ਅਤੇ ਬਦਨਾਮੀ ਕਾਰਨ ਸੇਵਾਦਾਰੀ ਛੱਡ ਕੇ ਪਿੰਡ ਚਲਿਆ ਗਿਆ। ਇਸੇ ਤਰ੍ਹਾਂ ਕੁਰੂਕਸ਼ੇਤਰ ਦੀ ਇੱਕ ਕੁੜੀ ਨੇ ਘਰ ਜਾ ਕੇ ਸਾਰੀ ਅਸਲੀਅਤ ਆਪਣੇ ਪਰਿਵਾਰ ਨੂੰ ਦੱਸੀ ਤਾਂ ਡੇਰੇ ਦੇ ਹਥਿਆਰਬੰਦ ਗੁੰਡੇ ਉਸ ਦੇ ਘਰ ਉਸ ਨੂੰ ਧਮਕਾਉਣ ਪਹੁੰਚ ਗਏ। ਇਸੇ ਤਰੀਕੇ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਥਾਵਾਂ ਦੀਆਂ ਕੁੜੀਆਂ ਡੇਰੇ ਵਿੱਚ ਰਹਿ ਰਹੀਆਂ ਹਨ, ਜੋ ਡੇਰੇ ਬਾਰੇ ਕੁਝ ਵੀ ਦੱਸਣ ਤੋਂ ਡਰ ਰਹੀਆਂ ਹਨ। ਬੇਸ਼ੱਕ ਕੁਝ ਵਿੱਚੋਂ ਡੇਰਾ ਛੱਡ ਵੀ ਚੁੱਕੀਆਂ ਹਨ, ਪਰ ਫਿਰ ਵੀ ਡਰ ਕਾਰਨ ਉਹ ਆਪਣਾ ਮੂੰਹ ਨਹੀਂ ਖੋਲ੍ਹਦੀਆਂ। ਜੇ ਮੈਂ ਵੀ ਆਪਣਾ ਨਾਮ ਦੱਸ ਦਿੱਤਾ ਤਾਂ ਮੈਨੂੰ ਵੀ ਅਤੇ ਮੇਰੇ ਪਰਿਵਾਰ ਨੂੰ ਵੀ ਖਤਮ ਕਰ ਦਿੱਤਾ ਜਾਵੇਗਾ। ਪਰ ਮੈਂ ਆਮ ਲੋਕਾਂ ਨੂੰ ਇਹ ਸੱਚਾਈ ਜ਼ਰੂਰ ਦੱਸਣਾ ਚਾਹੁੰਦੀ ਹਾਂ, ਕਿਉਂਕਿ ਮੈਂ ਇਹ ਪਰੇਸ਼ਾਨੀ ਹੁਣ ਬਰਦਾਸ਼ਤ ਨਹੀਂ ਕਰ ਸਕਦੀ। ਪਰ ਮੈਨੂੰ ਜਾਨ ਦਾ ਖਤਰਾ ਹੈ। ਜੇ ਮੀਡੀਆ ਜਾਂ ਕੋਈ ਹੋਰ ਏਜੰਸੀ ਤੋਂ ਜਾਂਚ ਕਰਵਾਈ ਜਾਵੇ ਤਾਂ 30-40 ਕੁੜੀਆਂ ਸਾਹਮਣੇ ਆ ਕੇ ਸੱਚਾਈ ਜ਼ਰੂਰ ਬਿਆਨ ਕਰ ਦੇਣਗੀਆਂ। ਸਾਡੀ ਮੈਡੀਕਲ ਜਾਂਚ ਵੀ ਕਰਵਾਈ ਜਾਵੇ, ਜਿਸ ਵਿੱਚ ਇਹ ਗੱਲ ਸਾਫ਼-ਸਾਫ਼ ਜ਼ਾਹਿਰ ਹੋ ਜਾਵੇਗੀ ਕਿ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ ਸਾਡੀਆਂ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ ਹਨ। ਇੱਕ ਦੁਖੀ ਅਬਲਾ। ਇਹ ਸੀ ਚਿੱਠੀ ਜੋ ਇੱਕ ਗੁੰਮਨਾਮ ਸਾਧਵੀ ਵੱਲੋਂ ਉਸ ਵਕਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਲਿਖੀ ਗਈ ਸੀ। ਇਸੇ ਚਿੱਠੀ ਨੂੰ ਆਧਾਰ ਬਣਾ ਕੇ ਅਤੇ ਗੰਭੀਰਤਾ ਨਾਲ ਲੈਂਦੇ ਹੋਏ ਬਾਅਦ ਵਿੱਚ ਸਰਕਾਰ ਨੇ ਰਾਮ ਰਹੀਮ ਤੇ ਸ਼ਿਕੰਜਾ ਕੱਸਣਾ ਸ਼ੁਰੂ ਕੀਤਾ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।